ਇਹ 85 ਆ ਇਹ ਜੀ। ਦੇਖ ਲਓ ਕਿੱਦਾਂ ਅਪ੍ਰੈਲ 'ਚ ਕੱਢਿਆ ਆਪਾਂ, ਉਦੋਂ ਬਾਅਦ 'ਚ ਇਹਨੂੰ ਫਿਰ ਮਿੱਟੀ ਮੁੱਟੀ ਲਾਈ।
ਕਦੋਂ ਲਾਇਆ ਸੀ? ਹਾਂਜੀ।
ਇਹਨੂੰ ਹਜੇ ਮਿੱਟੀ ਲੱਗਣੀ, ਜਿੱਦਾਂ ਹੁਣ ਡੱਗਾ ਹੋਇਆ ਵਾ ਜੀ, ਹਨੇਰੀਆਂ ਆਉਣੀਆਂ, ਬਹੁਤ ਜ਼ਿਆਦਾ ਡੱਗਣਾ ਹੈ ਜੀ।
ਹਾਂ। ਹਾਂਜੀ।
ਮਿੱਟੀ ਨਾਲ ਜਿੰਨੀ ਲੱਗੂਗੀ ਓਨਾ ਮੋਟਾ ਹੋ ਜਾਣਾ ਹੈ ਜੀ। ਆਉਣ ਦਾ ਮਹਾਰਾਜ ਆਪਾਂ ਸਿੱਧੀ ਅੱਖ ਵੀ ਲਾ ਲੈਂਦੇ ਆ ਜੀ, ਤੇ ਪਨੀਰੀ ਵੀ ਤਿਆਰ ਕਰਕੇ ਲਾਈ ਦੀ ਆ।
ਹੂੰ
ਵੈਸੇ ਸਿੱਧੀ ਅੱਖ ਐਤਕੀ ਆਪਾਂ ਲਾਇਆ ਵਾ, 2 ਕਿੱਲੇ ਲਾਏ ਆਪਾਂ ਜੀ। ਇਹ ਕਮਾਦ ਫਿਰ ਬਹੁਤ ਸੋਹਣਾ ਹੁੰਦਾ, ਉਹਦੇ ਨਾਲ ਮਿਹਨਤ ਥੋੜ੍ਹੀ ਆਉਂਦੀ ਆ ਤੇ ਬਗੈਰ ਖਾਦ ਤੋਂ, ਬਗੈਰ ਸਪਰੇਅ ਤੋਂ ਮੂਡਾ ਵੀ ਵਧੀਆ ਹੁੰਦਾ ਮਗਰ ਜੀ।
ਹੂੰ ਹੂੰ। ਜ਼ਮੀਨ ਦੀ ਤਿਆਰੀ ਲਈ ਕੁਝ ਖਾਸ ਕੀਤਾ ਤੁਸੀਂ? ਪਹਿਲਾਂ ਕੁਝ ਪਾਇਆ ਸੀ?
ਨਹੀਂ, ਕੁਛ ਨਹੀਂ ਪਾਇਆ ਆਪਾਂ ਇਹਨੂੰ ਵਾਹ ਕੇ ਜੀ, ਪ੍ਰੋਪਰ ਇਹਨੂੰ ਵਾਹ ਕੇ ਆਪਣੇ ਰੇਜਰ ਕਰਾਹਾ ਫੇਰਤਾ ਹੈਗਾ ਲੈਵਲ ਵਾਲਾ ਜੀ।
ਹੂੰ।
ਉਹ ਫੇਰ ਕੇ ਤੇ ਬਾਅਦ ਚ ਕਈਆਂ ਨਾਲ ਖੇਲਾਂ ਕੱਢੀਆਂ, ਹੱਥੀਂ ਕੀਤਾ ਜੀ ਸਾਰਾ ਕੁਛ। ਕੁਛ ਨਹੀਂ ਪਾਉਣਾ, ਕੁਛ ਨਹੀਂ ਪਾਉਣਾ ਮਹਾਰਾਜ, ਕੁਦਰਤ ਵੱਲੋਂ ਹੀ ਆ, ਮੀਂਹ ਆਉਣਾ, ਪਾਣੀ ਲੱਗਣਾ ਜ਼ਿਆਦਾ ਇਹਨੂੰ ਜਿੱਦਾਂ ਹੁਣ ਜੀ।
ਗਰੋਥ ਵਧੀਆ ਹੋਵੇ। ਹਾਂ।
ਤੇ ਇੱਕ ਨੰਬਰ ਹੁੰਦਾ ਕਮਾਦ ਮਹਾਰਾਜ, ਇੱਕ ਵੀ ਬਿਮਾਰੀ ਨਹੀਂ ਹੈਗੀ ਕਿਤੇ ਵੀ ਇਹਨੂੰ, ਕੋਈ ਵੀ ਹੈਗੀ ਕਿਤੇ ਇਹਨੂੰ। ਮਿੱਟੀ 'ਚ ਸਭ ਕੁਝ ਹੈਗਾ, ਇਹ ਸਾਡੀ ਧਰਤੀ ਮਾਂ ਵਾ, ਸਾਨੂੰ ਸਭ ਕੁਝ ਪੈਦਾ ਕਰਕੇ ਦਿੰਦੀ ਹੈ ਜੀ।
ਹੂੰ।
ਜੇ ਆਪਾਂ ਰੱਬ ਦੇ ਆਸਰੇ ਚੱਲਦੇ ਹਾਂ, ਧਰਤੀ ਮਾਂ ਸਾਡੀ ਸਭ ਕੁਝ ਦਿੰਦੀ ਸਾਨੂੰ, ਇਹਦੇ ਵਿੱਚ ਸਭ ਕੁਝ ਪਿਆ ਵਾ ਜੀ। ਉਹ ਤੁਹਾਡੇ ਸਾਹਮਣੇ ਆਹ ਘਾਹ ਕਿੱਦਾਂ ਨਾ, ਆਹ ਘਾਹ ਇਹਨੂੰ ਨਹੀਂ ਬੰਨੇ ਤੇ ਵੀ ਨਹੀਂ ਸਪਰੇਅ ਕਰਦੇ ਜੀ, ਆਹ ਸਾਰਾ ਦਾਤੀ ਨਾਲ ਵੱਢਿਆ ਵਾ ਅਸੀਂ ਹਨਾ।
ਹਾਂਜੀ। ਦੇਖ ਲਓ ਕਿੰਨਾ ਬੂਟੀਆਂ ਜਿਹੀਆਂ ਉੱਗੀਆਂ ਹੋਈਆਂ, ਸਾਰਾ ਕੁਝ ਆ।
ਹਾਂਜੀ ਹਾਂਜੀ। ਹੁਣ ਆਹ ਵਿੱਚ ਆਪਾਂ ਟਰੈਕਟਰ, ਹਾਂਜੀ, ਆਹ ਵਿੱਚ ਟਰੈਕਟਰ ਫੇਰਿਆ ਵਾ।
ਹੈਂ, ਚਿੱਬੜ ਚੁੱਬੜ ਵੀ ਉੱਗੇ ਆ, ਹੋਏ ਆ, ਚਿੱਬੜ ਵੀ ਹੋਏ ਆ, ਹੈਂ, ਸਾਰਾ ਕੁਝ ਹੋਇਆ ਆ, ਬੇਲਾਂ ਜਿਹੀਆਂ।
ਹਾਂਜੀ
ਇਹਦਾ ਮਤਲਬ ਇੱਥੋਂ ਕਲੀਅਰ ਆ ਵੀ ਤੁਸੀਂ ਸਪਰੇਅ ਤਾਂ ਨਹੀਂ ਕਰਦੇ।
ਹਾਂਜੀ
ਗੁੜ ਜਿਹੜਾ ਆ ਉਹ ਤੁਸੀਂ ਕਿਹੜੀ ਸੀਜ਼ਨ ਕਦੋਂ ਕੁ ਸ਼ੁਰੂ ਕਰ ਦਿੰਦੇ ਆ, ਕਦੋਂ ਕਿਹੜੀਆਂ ਤਰੀਕਾਂ ਤੇ ਲੋਕ ਸੰਪਰਕ ਕਰ ਸਕਦੇ ਗੁੜ ਲਈ?
ਹਾਂਜੀ। ਆਪਾਂ ਮਹਾਰਾਜ ਲੋਹੜੀ ਤੋਂ ਸ਼ੁਰੂ ਕਰਾਂਗੇ ਜੀ।
ਆਹ ਤਾਂ ਕਮਾਲ ਹੈ ਭਾਜੀ ਵੀ ਤੁਸੀਂ ਦੇਸੀ ਖਾਦ ਵੀ ਕੋਈ ਨਹੀਂ ਪਾਈ।
ਮੈਂ ਕਿਹਾ ਕੁਛ ਵੀ ਨਹੀਂ ਪਾਇਆ ਮਹਾਰਾਜ। ਹੁਣ ਆਪਾਂ ਜਦੋਂ ਮਿੱਟੀ ਚੜ੍ਹਦੀ ਦਿਖਾ ਦੇ ਤੁਹਾਨੂੰ ਆਖਦੇ ਨਾ, ਆਹ ਚੀਜ਼ ਇੱਥੋਂ ਵੀ ਅੱਖ ਨਿਕਲਣੀ ਆ, ਵੀ ਅੱਖ ਨਿਕਲਣੀ ਆ ਵੀ, ਫਿਰ ਜੜ੍ਹਾਂ ਵੀ ਇਹਨੇ ਮਾਰਨੀਆਂ, ਠੀਕ ਆ।
ਹੈਂ।
ਜਦੋਂ ਜੜ੍ਹ ਹੋਰ ਲੱਗੀ ਉੱਪਰੋਂ, ਠੀਕ ਆ ਜਿਹਦੇ ਤੇ ਇਹਨੇ ਫਿਰ ਇਹਨੇ ਅਸਰ ਹੋਰ ਖਿੱਚਣਾ, ਇਹਨੇ ਇੰਨੀ ਇੰਨੀ ਮਿੱਟੀ ਲੱਗਣੀ ਹੈ ਜੀ।
ਹੂੰ। ਹਾਂ, ਜਿੰਨੀਆਂ। ਪਿਆਰੇ ਦੋਸਤੋ, ਸਤਿ ਸ਼੍ਰੀ ਅਕਾਲ। PR Punjab ਤੇ ਤੁਹਾਡਾ ਫਿਰ ਤੋਂ ਇੱਕ ਵਾਰ ਸਵਾਗਤ ਆ। ਤੇ ਅੱਜ ਤੁਹਾਨੂੰ ਇੱਕ ਵੀਰ ਬੂਟਾ ਸਿੰਘ ਜੀ ਨੂੰ ਮਿਲਾ ਰਹੇ ਆ। ਵੀਰ ਬੂਟਾ ਸਿੰਘ ਜੀ ਇਹ ਗੁਰਮੁਖ ਪਿਆਰੇ ਜਿਹੜੇ ਨੇ, ਇਹ ਆਰਗੈਨਿਕ ਖੇਤੀ ਕਰਦੇ ਆ। ਆਰਗੈਨਿਕ ਖੇਤੀ ਦੇ ਵਿੱਚ ਇਹ ਗੰਨਾ ਉਗਾਉਂਦੇ ਆ, ਠੀਕ ਹੈ ਜੀ, ਯਾਨੀ ਕਿ ਕਮਾਦ ਲਾਇਆ ਹੋਇਆ ਤੇ ਇਹ ਅੱਗੇ ਜਾ ਕੇ ਗੁੜ ਤਿਆਰ ਕਰਦੇ ਨੇ ਜਦੋਂ ਨੂੰ ਫਿਰ ਗੁੜ ਦਾ ਸੀਜ਼ਨ ਹੁੰਦਾ ਆ। ਇੰਨਾ ਵਧੀਆ ਇਹਨਾਂ ਦਾ ਕੰਮ ਆ ਨਾ, ਤੇ ਉਹ ਤੁਹਾਨੂੰ ਅੱਜ ਦਿਖਾਉਣਾ ਸੀ, ਇਸੇ ਕਰਕੇ ਸਪੈਸ਼ਲੀ ਅੱਜ ਲੈ ਕੇ ਆਏ ਆ। ਭਾਜੀ Dalbir Singh maheru ਵੀ ਨਾਲ ਆ, ਤੇ ਵੈਸੇ ਬੂਟਾ ਸਿੰਘ ਬਾਈ ਦੀ ਵੀਡੀਓ ਆ ਤਾਂ ਬੂਟਾ ਸਿੰਘ ਬਾਈ ਹੀ ਵਿੱਚ ਹੋਣਗੇ, ਸਾਡਾ ਤਾਂ ਕੋਈ ਕੰਮ ਨਹੀਂ ਏਡਾ।
ਮਹਾਰਾਜ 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 ਮਹਾਰਾਜ।
ਤੇ ਆਜੋ ਤੁਹਾਨੂੰ ਮਿਲਾਉਂਦੇ ਹਾਂ। ਹਾਂ, ਬਾਈ ਬੂਟਾ ਸਿੰਘ ਕਿੱਥੇ ਦੇ ਨੇ? ਬਾਈ ਹੁਣਾਂ ਦਾ ਪਿੰਡ ਮੱਲੀਆਂ ਕਲਾਂ ਆ, ਨਕੋਦਰ ਦੇ ਲਾਗੇ, ਬਹੁਤਾ ਦੂਰ ਨਹੀਂ ਹੈਗਾ, ਤੇ ਮੱਲੀਆਂ ਕਲਾਂ ਤੋਂ ਆ ਬਾਈ ਹੁਣ। ਬਾਈ ਜੀ, ਸਵਾਗਤ ਹੈ PR Punjab ਦੇ ਉੱਤੇ।
ਹਾਂਜੀ ਮਹਾਰਾਜ, ਤੁਹਾਡਾ ਵੀ ਸਵਾਗਤ ਆ ਆਪਣੇ ਦਰਸ਼ਕਾਂ ਦਾ ਸਾਰਿਆਂ ਦਾ।
ਧੰਨਵਾਦ। ਆ ਜਾਓ ਬਾਈ ਜੀ, ਫਿਰ ਦਿਖਾਈਏ ਗੰਨਾ ਕਿੱਥੇ ਆ ਜੀ।
ਹਾਂਜੀ ਹਾਂਜੀ ਹਾਂਜੀ। ਆਪਣਾ
ਅੱਛਾ, ਕਮਾਦ ਜਿਹੜਾ ਇਹ ਲਾਇਆ, ਪਹਿਲਾਂ ਤਾਂ ਇਹ ਦੱਸੀਏ ਵੀ ਕਿਹੜਾ ਆ, ਕਦੋਂ ਲਾਇਆ ਸੀ?
ਇਹ 85 ਆ ਇਹ ਜੀ। ਦੇਖ ਲਓ ਕਿੱਦਾਂ ਅਪ੍ਰੈਲ 'ਚ ਕੱਢਿਆ ਆਪਾਂ, ਉਦੋਂ ਬਾਅਦ 'ਚ ਇਹਨੂੰ ਫਿਰ ਮਿੱਟੀ ਮੁੱਟੀ ਲਾਈ ਮਾੜੀ ਮੋਟੀ। ਜਿੱਦਾਂ ਇਹ ਪਹਿਲਾਂ ਨੀਵਾਂ ਥਾਂ ਹੈਗਾ ਆਪਣਾ, ਇਹ ਜਿੱਦਾਂ ਆਪਣੇ ਆਹ ਨਹੀਂ ਹੈਗਾ ਨੀਵਾਂ ਥਾਂ ਇਹ ਨੀਵਾਂ ਸੀਗਾ ਜੀ।
ਠੀਕ ਇਹਦੀ। ਹਾਂਜੀ ਹਾਂਜੀ।
ਇਹ ਜਦੋਂ ਵੱਡਾ ਕਮਾਦ ਹੋਏਗਾ ਫਿਰ ਮਿੱਟੀ ਲਾਈ ਗਿਆ, ਠੀਕ ਆ ਜੀ।
ਅੱਛਾ ਜੀ। ਹਾਂਜੀ।
ਇਹਨੂੰ ਹਜੇ ਮਿੱਟੀ ਲੱਗਣੀ, ਜਿੱਦਾਂ ਹੁਣ ਡੱਗਾ ਹੋਇਆ ਵਾ ਜੀ, ਹਨੇਰੀਆਂ ਆਉਣੀਆਂ, ਬਹੁਤ ਜ਼ਿਆਦਾ ਡੱਗਣਾ ਹੈ ਜੀ।
ਹਾਂ। ਹਾਂਜੀ
ਮਿੱਟੀ ਨਾਲ ਜਿੰਨੀ ਲੱਗੂਗੀ ਓਨਾ ਮੋਟਾ ਹੋ ਜਾਣਾ ਹੈ ਜੀ ਕਮਾਦ ਇਹ।
ਹਾਂਜੀ।
ਤੇ ਆਪਣਾ ਹੈਗਾ ਵਾ ਜਿੱਦਾਂ ਆਰਗੈਨਿਕ, ਨੂੰ ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ ਹੈਗੀ ਜੀ, ਤੇ ਕੋਈ ਇਸ ਤਰ੍ਹਾਂ ਦੀ ਵੀ ਇਹਨੂੰ ਕੋਈ ਦਵਾਈ ਨਹੀਂ ਪਾਈ, ਕੁਦਰਤ ਵੱਲੋਂ ਆ।
ਅੱਛਾ ਜੀ। ਅੱਛਾ ਜੀ। ਮੈਨੂੰ ਇਹ ਦੱਸੋ ਫਿਰ ਤੁਸੀਂ ਟੈਕਨੀਕ ਕੀ ਵਰਤਦੇ ਆ ਤੇ ਕਿੱਦਾਂ ਕਿੱਦਾਂ ਲਾਉਂਦੇ ਕਿੱਦਾਂ ਆ ਇਹਨੂੰ? ਲਾਉਣ ਦਾ ਤਰੀਕਾ ਕੀ ਹੈ ਤੁਹਾਡਾ?
ਹਾਂਜੀ, ਲਾਉਣ ਦਾ ਮਹਾਰਾਜ ਆਪਾਂ ਸਿੱਧੀ ਅੱਖ ਵੀ ਲਾ ਲੈਂਦੇ ਆ ਜੀ, ਤੇ ਪਨੀਰੀ ਵੀ ਤਿਆਰ ਕਰਕੇ ਲਾਈ ਦੀ ਆ।
ਹੂੰ।
ਵੈਸੇ ਸਿੱਧੀ ਅੱਖ ਐਤਕੀ ਆਪਾਂ ਲਾਇਆ ਵਾ, 2 ਕਿੱਲੇ ਲਾਏ ਆਪਾਂ ਜੀ, ਐਤਕੀ ਆਪਾਂ ਸਿੱਧੀ ਅੱਖ ਨਾਲ ਲਾਇਆ ਇਹ ਜੀ।
ਅੱਛਾ, ਇਹ ਆ ਜਿਹੜਾ ਦਿਖਾ ਰਹੇ ਇਹ ਕਿੱਦਾਂ ਲਾਇਆ ਹੋਇਆ?
ਇਹ ਆਪਣਾ ਦੂਸਰੇ ਤਰ੍ਹਾਂ ਲਾਇਆ, ਪਹਿਲਾਂ ਪਨੀਰੀ ਤਿਆਰ ਕੀਤੀ ਸੀ ਜੀ, ਫੇਰ ਲਾਇਆ ਸੀਗਾ।
ਅੱਛਾ, ਤੁਸੀਂ ਪਹਿਲਾਂ ਪਨੀਰੀ ਕੀਤੀ ਫੇਰ ਲਾਇਆ।
ਹਾਂਜੀ, ਇਹ ਮੋਢਾ ਵਾ ਹੁਣ ਇਹ ਆਪਣਾ ਇਹ ਜੀ,
ਠੀਕ ਹੈ। ਇਹ ਕਿੰਨਾ ਪੁਰਾਣਾ?
ਇਹ ਪਿਛਲੇ ਸਾਲ ਦਾ ਵਾ ਇਹ ਜੀ।
ਇਹ ਵਾਲਾ ਮੋਢਾ ਹੈ ਤੁਹਾਡਾ। ਠੀਕ ਹੈ, 1 ਸਾਲ ਦਾ ਮੋਢਾ ਹੋ ਗਿਆ।
ਹਾਂਜੀ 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 ਮਹਾਰਾਜ।
ਚਲੋ ਠੀਕ ਆ। ਤੇ ਕਿੰਨੀ ਦੂਰੀ ਤੇ ਬਾਈ ਜੀ ਅੱਖ ਅੱਖ ਲਾਈ ਆ ਇਹ?
ਇਹ ਅੱਖ ਤੇ ਆਪਾਂ ਥੋੜ੍ਹੀ ਜਿਹੀ ਸੰਘਣੀ ਲੱਗ ਗਈ ਜਦ ਆਪਣੇ ਕੋਲ ਇਹ, ਤੇ ਜਿਹੜੀਆਂ ਹੁਣ ਲਾਈਆਂ ਆਪਾਂ ਉਹ ਹੁਣ 2 ਫੁੱਟ ਤੋਂ 3 ਫੁੱਟ ਤੱਕ ਲਾਈ ਆ ਹੁਣ ਜਿਹੜੀ ਲਾਈ ਵਿੱਚੋਂ ਜਿਹੜਾ ਹੈਗਾ ਇਹ ਕੋਈ 4.5 ਫੁੱਟ ਦੇ ਵਿੱਚ ਪਿਆ ਇਹ
ਹਾਂਜੀ। ਅੱਛਾ, ਠੀਕ ਆ।
ਜਗ੍ਹਾ ਖਾਲੀ ਹਨਾ। ਇਹਦੀ ਮਿਹਨਤ ਬਹੁਤ ਜ਼ਿਆਦਾ ਆਉਂਦੀ ਇਹਦੀ।
ਹਾਂ।
ਇਹਨੂੰ ਪਹਿਲਾਂ ਵਾਹੁਣਾ, ਟਰੈਕਟਰ ਆਪਣਾ ਹੈਗਾ ਛੋਟਾ ਜਿਹਾ ਰੂਟ, ਉਹਨਾਂ ਵਾਹ ਕੇ ਫਿਰ ਬੰਦੇ ਲੇਬਰ ਵਾਲੇ ਲੈ ਕੇ ਕਈਆਂ ਨਾਲ ਮਿੱਟੀ ਤਾਂ ਨੂੰ ਚੜ੍ਹਨੀ ਪੈਣੀ ਹੈ ਜੀ।
ਅੱਛਾ ਜੀ।
ਹਾਂਜੀ, ਇਹ ਕਮਾਦ ਫਿਰ ਬਹੁਤ ਸੋਹਣਾ ਹੁੰਦਾ, ਉਹਦੇ ਨਾਲ ਮਿਹਨਤ ਥੋੜ੍ਹੀ ਆਉਂਦੀ ਆ ਤੇ ਬਗੈਰ ਖਾਦ ਤੋਂ, ਬਗੈਰ ਸਪਰੇਅ ਤੋਂ ਮੂਢਾ ਵੀ ਵਧੀਆ ਹੁੰਦਾ ਮਗਰ ਜੀ।
ਹੂੰ ਹੂੰ।
ਸਾਡੇ ਪਰਲੇ ਬੰਨੇ ਥੋੜ੍ਹਾ ਜਿਹਾ ਹੈਗਾ ਕੋਈ 4-5 ਮਰਲੇ ਆ ਉਹ, ਉਹਨੂੰ 4-5 ਸਾਲ ਹੋ ਗਏ ਆ। ਉਹ ਪਹਿਲਾਂ ਥੋੜ੍ਹਾ ਕੱਢਦੇ ਸੀ ਅਸੀਂ, ਜਿੱਦਾਂ 5, 7, 10 ਮਰਲੇ ਘਰੇ ਵਾਸਤੇ ਬੀਜਦੇ ਸੀਗੇ, ਤੇ ਐਤਕੀ ਫਿਰ 2 ਕਿੱਲੇ ਬੀਜੇ ਆ ਜੀ। ਡਿਮਾਂਡ ਬਹੁਤ ਆ ਜੀ।
ਇੱਥੇ ਉਸ ਤੋਂ ਪਹਿਲਾਂ ਕੀ ਲੱਗਾ ਹੋਇਆ ਸੀਗਾ? ਤੁਸੀਂ ਕੋਈ ਹੋਰ ਫਸਲ ਲਾਈ ਹੋਈ ਸੀ ਪਹਿਲਾਂ?
ਨਹੀਂ, ਇਹ 'ਚ ਨਹੀਂ ਕੁਛ ਲਿਆ, ਸਿੱਧਾ ਕਮਾਦ ਹੀ ਇਕੱਲਾ ਲਾਇਆ ਹੈਗਾ ਇਹ 'ਚ ਆਪਾਂ ਜੀ।
ਤੁਸੀਂ ਜਦੋਂ ਲਾਇਆ ਆ ਇਹ ਕਮਾਦ, ਇਹਦੀ ਜ਼ਮੀਨ ਦੀ ਤਿਆਰੀ ਲਈ ਕੁਝ ਖਾਸ ਕੀਤਾ ਤੁਸੀਂ?
ਹਾਂਜੀ,
ਪਹਿਲਾਂ ਕੁਝ ਪਾਇਆ ਸੀ?
ਨਹੀਂ ਕੁਛ ਨਹੀਂ ਪਾਇਆ, ਆਪਾਂ ਇਹਨੂੰ ਵਾਹ ਕੇ ਜੀ ਪ੍ਰੋਪਰ ਇਹਨੂੰ ਵਾਹ ਕੇ ਤੇ ਰੂਟ ਆਪਣੇ ਮੁੰਡਾ ਸਾਡਾ ਲੰਬੜਾਂ ਦਾ ਸੀ, ਭਿੰਦਾ ਸਿੰਘ ਮੱਲੇ ਤੋਂ ਹੀ ਆ, ਉਹ ਵੀਰ ਨੇ ਆਪਣੇ ਰੇਜਰ ਕਰਾਹਾ ਫੇਰਤਾ ਹੈਗਾ ਲੈਵਲ ਵਾਲਾ ਜੀ।
ਹੂੰ ਹੂੰ।
ਉਹ ਫੇਰ ਕੇ ਤੇ ਬਾਅਦ 'ਚ ਕਈਆਂ ਨਾਲ ਖੇਲਾਂ ਕੱਢੀਆਂ, ਹੱਥੀਂ ਕੀਤਾ ਜੀ ਸਾਰਾ ਕੁਛ ਹੀ।
ਜੀ।
ਫਿਰ ਐਤਕੀ ਆਪਾਂ ਹੁਣ ਐਤਕੀ ਜਿਹੜਾ ਬੀਜਾ ਉਹਨੂੰ ਕਢਾਇਆ ਵਾ, ਜਿੱਦਾਂ ਮੱਕੀ ਦੇ ਸਿਆੜ ਕੱਢੀ ਦੀ ਜਨਾ ਜੀ, ਉਹਨਾਂ ਸਿਆੜ ਕਢਾ ਕੇ 4 ਫੁੱਟ ਤੇ ਦੂਰੀ ਤੇ ਲਾਇਆ ਵਾ ਉਹ।
ਹੂੰ ਹੂੰ
ਤੇ ਕੁਛ ਕੁ ਆਪਣਾ ਹੈਗਾ 6 ਕਨਾਲ ਥਾਂ, ਉਹ ਲਾਇਆ ਵਾ 5.5 ਫੁੱਟ ਤੇ ਆ ਇਹ।
ਹੂੰ
ਇਹ ਵਾਲਾ ਕਈਆਂ ਨਾਲ ਕੱਢਿਆ ਆਪ ਇੱਥੇ। ਇਹ ਥੋੜ੍ਹਾ ਬੀਜਿਆ ਪਹਿਲਾਂ, 1.5 ਕਨਾਲ ਸੀਗਾ ਇਹ, ਐਤਕੀ ਫਿਰ 2 ਕਿੱਲੇ ਕੀਤਾ ਜੀ।
ਹੂੰ।
ਉਦੋਂ ਪਹਿਲਾਂ 10 ਕੁ ਮਰਲੇ ਸੀਗਾ ਜੀ।
ਕੋਈ ਰੇਹ ਸਪਰੇਅ ਨਹੀਂ, ਕੁਛ ਨਹੀਂ, ਕੋਈ ਢੇਰ ਟੂਰ ਕੁਛ ਵੀ ਨਹੀਂ?
ਕੁਛ ਨਹੀਂ ਕੀਤਾ ਜੀ। ਨਾ ਨਾ, ਇਹਨੂੰ ਆਪਾਂ ਢੇਰ ਪਾਉਣੇ, ਇਹਨਾਂ ਨੂੰ ਸੁੰਡੀ ਪੈਂਦੀ ਹੈ ਇਹਨੂੰ ਗੁੜੂਏ ਦੀ, ਠੀਕ ਹੈ ਜੀ।
ਹਾਂ।
ਉਹ ਗੁੜੂਏ ਦੀ ਸੁੰਡੀ ਪੈਂਦੀ ਆ, ਫਿਰ ਇਹਨੂੰ ਸਪਰੇਆਂ ਹੁੰਦੀਆਂ ਬਹੁਤ ਜ਼ਿਆਦਾ ਜ਼ਹਿਰੀਲੀਆਂ ਹੁੰਦੀਆਂ ਜੀ।
ਹੂੰ।
ਆਪਾਂ ਇਸ ਕਰਕੇ ਆਪਾਂ ਨਾ ਇਹਨੂੰ ਕੋਈ ਢੇਰ ਪਾਉਣੇ, ਨਾ ਕੋਈ ਕੁਛ ਪਾਉਣੇ ਆ ਜੀ।
ਹਾਂ
ਕਮਾਦ ਇਹੋ ਜਿਹਾ ਵਧੀਆ ਹੁੰਦਾ ਤੇ ਇੱਕ ਇੱਕ ਗੰਨੇ 'ਚ ਸਾਡੇ 'ਚ ਨਾ 1.5-1.5 ਕਿਲੋ ਰਸ ਨਿਕਲਦੀ ਰਹੀ ਆ ਜੀ। 1.5 ਕਿਲੋ ਰਸ ਇੱਕ ਗੰਨੇ 'ਚ ਮਹਾਰਾਜ।
ਹਾਂ। ਇੱਕ ਗੰਨੇ ਚੋਂ 1.5 ਲੀਟਰ ਰਸ।
ਹਾਂਜੀ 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 ਮਹਾਰਾਜ।
ਬਾਈ ਜੀ, ਜੇ ਫਿਰ ਇੰਨੇ ਤਕੜੇ ਗੰਨੇ ਹੁੰਦੇ ਆ, ਫਿਰ ਤੁਹਾਨੂੰ ਦੱਸਣਾ ਚਾਹੀਦਾ ਆ ਕਿਸਾਨ ਵੀਰਾਂ ਨੂੰ ਕਿ ਤੁਸੀਂ ਇਹਦੇ ਵਿੱਚ ਫਿਰ ਬਾਅਦ ਚ ਕੀ ਪਾਉਣੇ ਆ ਇਹਦਾ ਵਾਧੇ ਲਈ ਵੀ ਇਹਦੀ ਗਰੋਥ ਵਧੀਆ ਹੋਵੇ?
ਹਾਂਜੀ ਹਾਂਜੀ ਹਾਂਜੀ। ਕੁਛ ਨਹੀਂ ਪਾਉਣਾ, ਕੁਛ ਨਹੀਂ ਪਾਉਣਾ ਮਹਾਰਾਜ, ਕੁਦਰਤ ਵੱਲੋਂ ਹੀ ਆ, ਮੀਂਹ ਆਉਣਾ, ਪਾਣੀ ਲੱਗਣਾ ਜ਼ਿਆਦਾ ਇਹਨੂੰ ਜਿੱਦਾਂ ਹੁਣ ਜੀ।
ਹਾਂ।
ਤੇ ਇੱਕ ਨੰਬਰ ਹੁੰਦਾ ਕਮਾਦ ਮਹਾਰਾਜ, ਇੱਕ ਵੀ ਬਿਮਾਰੀ ਨਹੀਂ ਹੈਗੀ ਕਿਤੇ ਵੀ ਇਹਨੂੰ, ਕੋਈ ਵੀ ਹੈਗੀ ਕਿਤੇ ਇਹਨੂੰ,
ਨਹੀਂ, ਕੋਈ ਬਿਮਾਰੀ ਕਿਤੋਂ ਪ੍ਰੋਬਲਮ ਨਹੀਂ ਗੀ।
ਕਿਤੇ ਨਹੀਂ ਹੈਗੀ ਜੀ।
ਕਿਸਮ ਤੁਸੀਂ ਦੱਸੀ ਹੈ ਇਹ 85।
85 ਹਾਂਜੀ।
ਠੀਕ ਹੈ, ਸਾਰਾ ਹੀ 85 ਆ।
ਸਾਰਾ 85 ਆ ਜੀ।
ਲਓ ਜੀ, 85 ਗੰਨਾ ਤੁਸੀਂ ਦੇਖ ਸਕਦੇ ਆ ਵੀ ਬਾਈ ਹੁਣੀ ਕਹਿੰਦੇ ਵੀ ਮੈਂ ਤਾਂ ਕੁਛ ਨਹੀਂ ਪਾਉਂਦਾ।
ਹਾਂਜੀ
ਅੱਛਾ, ਨਾ ਤੁਸੀਂ ਬਿਜਾਈ ਤੋਂ ਪਹਿਲਾਂ ਕੁਛ ਪਾਇਆ, ਨਾ ਤੁਸੀਂ ਬਿਜਾਈ ਤੋਂ ਬਾਅਦ ਕੁਛ ਪਾਇਆ, ਹਜੇ ਤੱਕ ਕੁਛ ਨਹੀਂ ਪਾਇਆ।
ਹਾਂਜੀ, ਬਾਅਦ ਚ ਪਾਇਆ। ਹਾਂਜੀ, ਕੁਛ ਨਹੀਂ ਪਾਉਣਾ ਵੀ ਨਹੀਂ ਇਹਨੂੰ
ਤੇ ਕੋਈ ਆਰਗੈਨਿਕ ਸਪਰੇਅ ਵੀ ਨਹੀਂ ਕੀਤੀ ਵੀ ਜਿੱਦਾਂ ਆਪਾਂ ਕੋਈ ਲੱਸੀ ਦੀ ਕੋਈ ਕੁਛ?
ਕੋਈ ਵੀ ਨਹੀਂ ਕੀਤੀ ਮਹਾਰਾਜ, ਕੋਈ ਲੋੜ ਨਹੀਂ ਪਈ ਮਹਾਰਾਜ, ਇੱਥੇ ਆਪਾਂ ਨੂੰ ਕੋਈ ਲੋੜ ਹੀ ਨਹੀਂ ਪਈ ਵਾਹਿਗੁਰੂ ਦੀ ਕਿਰਪਾ ਨਾਲ ਜੀ।
ਹੂੰ
ਪਹਿਲਾਂ ਮੈਂ ਥੋੜ੍ਹੀ ਇਹਨੂੰ ਪਾਈ ਸੀਗੀ, ਉਹਦੀ ਹੁੰਦੀ ਆ ਆਪਣੇ ਗੁੜੂਆਂ ਦੀ ਖਾਲ ਹੁੰਦੀ ਹੈ ਨਾ ਜੀ, ਉਹ ਪਾਈ ਸੀ।
ਹਾਂ ਹਾਂ
ਉਹਨਾਂ ਥੋੜ੍ਹੀ ਜਿਹੀ ਪ੍ਰੋਬਲਮ ਇਹ ਆਉਂਦੀ, ਸੁੰਡੀ ਪੈਂਦੀ ਥੋੜ੍ਹੀ ਜਿਹੀ ਕਮਾਦ ਗੁੜੂਆਂ ਦੀ ਪੈਂਦੀ ਜਿੱਦਾਂ, ਫਿਰ ਮੈਂ ਉਹ ਵੀ ਨਹੀਂ ਪਾਈ ਜੀ।
ਹੂੰ
ਹਾਂਜੀ, ਮਿੱਟੀ 'ਚ ਸਭ ਕੁਝ ਹੈਗਾ, ਇਹ ਸਾਡੀ ਧਰਤੀ ਮਾਂ ਵਾ, ਸਾਨੂੰ ਸਭ ਕੁਝ ਪੈਦਾ ਕਰਕੇ ਦਿੰਦੀ ਆ ਜੀ।
ਹੂੰ।
ਜੇ ਆਪਾਂ ਰੱਬ ਦੇ ਆਸਰੇ ਚੱਲਦੇ ਹਾਂ, ਧਰਤੀ ਮਾਂ ਸਾਡੀ ਸਭ ਕੁਝ ਦਿੰਦੀ ਸਾਨੂੰ, ਇਹਦੇ ਵਿੱਚ ਸਭ ਕੁਝ ਪਿਆ ਵਾ ਜੀ।
ਚਲੋ, ਤੁਸੀਂ ਇਸ ਗੱਲ ਤੇ ਜਿਹੜੀ ਹੈਗੀ ਆ, ਇਹ ਗੱਲ ਤੇ ਆਪਾਂ ਬਿਲਕੁਲ ਕਾਂਟਾ ਫੇਰਤਾ ਵੀ ਉਹ ਕਿਸਾਨ ਮੈਂ ਮਿਲਾ ਰਿਹਾ ਆ ਤੁਹਾਨੂੰ ਜਿਹੜਾ ਕਿਸਾਨ ਨਾ ਫਸਲ ਬੀਜਣ ਤੋਂ ਪਹਿਲਾਂ ਗੰਨੇ 'ਚ ਕੁਝ ਪਾ ਰਿਹਾ ਤੇ ਨਾ ਇਸ ਕਮਾਦ ਦੇ ਵਿੱਚ ਉਹਨਾਂ ਨੇ ਬਾਅਦ ਵਿੱਚ ਕੁਝ ਪਾਇਆ।
ਹਾਂਜੀ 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 ਹਾਂਜੀ। ਬਾਕੀ ਇੱਕ ਹੋਰ ਜੀ।
ਤੇ ਇਹਨਾਂ ਦਾ ਗੰਨਾ ਜਿਹੜਾ ਆ ਤੁਸੀਂ ਦੇਖ ਸਕਦੇ ਆ, ਇਹ ਕਦੋਂ ਕੁ ਦਾ ਵੱਢ ਕੇ ਆਪਾਂ ਮਾਰਚ ਤੋਂ ਬਾਅਦ ਦਾ ਕਹਿ ਸਕਦੇ ਆ ਆਪਾਂ ਵਧਣਾ ਲੱਗਾ।
ਹਾਂਜੀ, ਇਹ ਮਾਰਚ ਤੋਂ ਬਾਅਦ 'ਚ, ਅਪ੍ਰੈਲ ਤੋਂ ਬਾਅਦ 'ਚ ਸਮਝ ਲਓ, ਅਪ੍ਰੈਲ ਤੋਂ ਬਾਅਦ ਕੱਢਦੇ ਸੀ, ਅਪ੍ਰੈਲ 'ਚ ਕੱਢਦੇ ਸੀ ਅਸੀਂ, ਥੋੜ੍ਹਾ ਲੇਟ ਕੱਢਿਆ ਨਾ, ਵੇਲਣਾ ਆਪਦਾ ਲੈ ਕੇ ਆਉਂਦੇ ਨਵਾਂ ਐਤਕੀ ਅਸੀਂ।
ਹੂੰ
ਅਤੇ ਉਦੋਂ ਬਾਅਦ 'ਚ ਫਿਰ ਕੱਢ ਕੇ ਫਿਰ ਇਹਨੂੰ ਪਾਣੀ ਪੂਣੀ ਲਾ ਫਿਰ ਤੁਰਿਆ ਇਹ ਜੀ।
ਹੂੰ।
ਅਤੇ ਬੜਾ ਕਿਰਪਾ ਮਹਾਰਾਜ ਦੀ ਆ, ਪਰ ਮਿੱਟੀ ਚਾੜ੍ਹਨ ਦੀ ਸਾਡੀ ਥੋੜ੍ਹੀ ਕਮੀ ਰਹਿ ਗਈ, ਮਿੱਟੀ ਜਿਹੜੀ ਕਿ ਮੀਂਹ ਜ਼ਿਆਦਾ ਪੈਣ ਡਿਆ ਨਾ।
ਬਹੁਤ ਸੋਹਣਾ ਹੋਇਆ ਆ, ਬਹੁਤ ਸੋਹਣਾ ਹੋਇਆ ਆ। ਹਾਂ, ਮਿੱਟੀ ਤੁਸੀਂ ਜਾਣਨੀ ਆ ਹਨਾ।
ਹਾਂਜੀ, ਉਹ ਰੂਟਾਵੇਟਰ ਆਪਣੇ ਕੋਲ ਵਾਹ ਦੇਣਾ, ਫਿਰ ਬੰਦੇ ਲੇਬਰ ਲੈ ਕੇ ਇਹਨੂੰ ਮਿੱਟੀ ਚਾੜਾਂਗੇ, ਫਿਰ ਇਹਨੇ ਹੋਰ ਜ਼ਿਆਦਾ ਤਾਂ ਮਜ਼ਬੂਤ ਹੋਣਾ ਜਿੱਦਾਂ।
ਗੋਡੀ ਵਗੈਰਾ ਤੇ ਸਪਰੇਅ ਦਾ ਕੋਈ ਸਿਸਟਮ? ਕੋਈ ਸਪਰੇਅ ਤਾਂ ਤੁਸੀਂ ਕਰਦੇ ਕੋਈ ਨਹੀਂ?
ਗੋਡੀ ਕਰਦੇ ਮਹਾਰਾਜ ਆਪਾਂ ਜੀ।
ਠੀਕ ਆ, ਤੁਸੀਂ ਗੋਡੀ ਕਰਦੇ ਆ
ਹਾਂਜੀ, ਰੂਟਾਵੇਟਰ ਆ ਜੀ, ਬੈਕ ਰੂਟਰੀ ਆ ਉਹ, ਉਹਨਾਂ ਵਿੱਚ ਇਹਨੂੰ ਫੇਰ ਦੇਣਾ, ਠੀਕ ਹੈ ਜੀ।
ਜੀ। ਜੀ
ਜੇ ਮਿੱਟੀ ਚਾੜਨੀ ਆ, ਉਹ ਐਤਕੀ ਜੰਤਰ ਲੈ ਕੇ ਆਵਾਂਗੇ ਥੋੜ੍ਹਾ, ਅੱਗੇ ਕਈਆਂ ਨਾਲ ਚੜਾਈ ਦੀ ਬਈਆਂ ਕੋਲੋਂ, ਅਤੇ ਐਤਕੀ ਲਿਆ ਇਰਾਦਾ ਸਾਡਾ, ਐਤਕੀ ਲਿਆਉਣਾ ਪੈਣਾ ਉਹ।
ਹਾਂ ਜੀ
ਲੇਬਰ ਮਿਲਦੀ ਨਹੀਂ ਜੀ, ਲੇਬਰ ਮਹਿੰਗੀ ਬਹੁਤ ਜ਼ਿਆਦਾ ਪੈਂਦੀ ਆ।
ਹਾਂ। ਦੋਸਤ ਫਿਰ ਵੀ ਜਾਣਨਾ ਚਾਹਣਗੇ ਵੀ ਜੇ ਗੰਨਾ ਇੰਨਾ ਵਧੀਆ ਹੋ ਰਿਹਾ ਆ ਤੇ ਅਪ੍ਰੈਲ ਤੋਂ ਇਹ ਬਾਅਦ ਦਾ ਗੰਨਾ ਤੁਸੀਂ ਦੱਸ ਰਹੇ ਆ, ਆ ਦੇਖੋ ਕਿੰਨੇ ਸੋਹਣੇ ਜਾੜੇ ਹੋਏ ਆ, ਇਹ ਇੱਕ ਇੱਕ ਅੱਖ ਤੋਂ ਜਾੜਾ ਆ ਹੈ।
ਹਾਂਜੀ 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 ਮਹਾਰਾਜ। ਹਾਂਜੀ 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 ਮਹਾਰਾਜ।
ਤੇ ਫਿਰ ਲੋਕ ਫਿਰ ਵੀ ਜਾਣਨਾ ਚਾਹਣਗੇ ਕੀ ਪਾਇਆ ਜਾਵੇ ਵੀ ਜਿਹੜਾ ਉਹਨਾਂ ਦਾ ਗੰਨਾ ਵੀ ਇਸ ਤਰ੍ਹਾਂ ਵਧੀਆ ਹੋ ਜਾਵੇ ਭਾਜੀ।
ਇਹਨੂੰ ਕੋਈ ਲੋੜ ਨਹੀਂ ਪਾਉਣ ਦੀ ਮਹਾਰਾਜ, ਮਿੱਟੀ ਲੱਗਣੀ ਇਹਨੂੰ, ਗੋਡੀ ਹੋਵੇ ਅਤੇ ਮਿੱਟੀ ਹੋਵੇ ਇਹਨੂੰ ਹੀ ਬਸ ਜੀ।
ਹੂੰ।
ਇਹਨੂੰ ਇਹ ਪ੍ਰੋਬਲਮ ਆ ਜੀ, ਮਿੱਟੀ ਆਹ ਨੂੰ ਮਿੱਟੀ ਘੱਟ ਲੱਗੀ ਆ ਕਿ ਨਾ ਮੀਂਹ ਪੈ ਆਹ ਥੋੜ੍ਹਾ ਵਿੰਗਾ ਹੋ ਜਾਂਦਾ, ਟੇਢਾ ਹੋ ਜਾਂਦਾ ਇਹ। ਇਹਨੂੰ ਜਦੋਂ ਮਿੱਟੀ ਲੱਗ ਗਈ, ਇਹਨੇ ਗੰਨਾ ਇਹੋ ਜਿਹਾ, ਆਹ ਗੰਨਾ ਦੇਖ ਲਓ ਤੁਹਾਡੇ ਸਾਹਮਣੇ ਜਿਹੜਾ ਆਹ ਵਾਲਾ, ਇਹ 'ਚੋਂ ਇਹਨਾਂ ਗੰਨਾ 'ਚੋਂ ਘੱਟੋ ਘੱਟ ਡੇਢ ਡੇਢ ਰਸ ਨਿਕਲੂਗਾ ਇਹਨਾਂ 'ਚੋਂ ਨਿਕਲੂਗੀ ਜਦੋਂ ਵੱਡਾ ਹੋ ਗਿਆ ਇਹ। ਹਜੇ ਸਿਰਫ 3 ਮਹੀਨੇ ਦਾ ਗੰਨਾ ਹੋਊਗਾ ਇਹ, 3 3.5 ਮਹੀਨੇ ਦਾ ਇਹ।
ਆਹ ਵਾਲਾ। ਹਾਂ। ਹੂੰ। ਵਾਹ ਜੀ ਵਾਹ, ਗੰਨਾ ਦੇਖ ਲਓ ਜੀ ਕਿੰਨਾ ਸੋਹਣਾ ਹੋਇਆ ਆ। ਤੇ ਆਪਾਂ ਕਈ ਵਾਰੀ ਕਹਿੰਦੇ ਆ ਵੀ ਨਹੀਂ, ਗੱਲ ਬਣਦੀ ਨਹੀਂ ਸਪਰੇਅ ਦੇ ਬਿਨਾਂ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਕੋਈ ਬਿਮਾਰੀ ਨਹੀਂ ਪੈਂਦੀ ਹੈਗੀ?
ਕੋਈ ਨਹੀਂ ਪੈਂਦੀ ਮਹਾਰਾਜ, ਕੋਈ ਵੀ ਪ੍ਰੋਬਲਮ ਨਹੀਂ ਆਈ, ਕੋਈ ਵੀ ਪਤਾ ਹੀ ਕੁਛ ਨਹੀਂ ਇਹਨੂੰ ਪਾਉਣਾ ਕੀ ਆ।
ਕਦੇ ਪ੍ਰੋਬਲਮ ਨਹੀਂ ਆਈ?
ਜਦੋਂ ਆਪਾਂ ਬੀਜਣਾ ਵੀ ਨਹੀਂ, ਉਹ ਨਾ ਇਹਨੂੰ ਸਪਰੇਅ ਪਾਉਣੀ ਆ ਜੀ, ਨਾ ਉਹ ਖਾਦ ਪਾਉਣੀ ਆ।
ਹੂੰ
ਜੇ ਆਪਾਂ ਖਾਦ ਪਾਉਣੀ ਉਹ ਫਿਰ ਉਹਨਾਂ ਬਿਮਾਰੀ ਵੀ ਪੈਂਦੀ ਆ ਜੀ, ਸਪਰੇਆਂ ਕਰਨੀ ਪੈਂਦੀ ਜ਼ਿਆਦੀਆਂ ਜੀ ਉਹਨੂੰ।
ਹਾਂ।
ਹਾਂਜੀ
ਅੱਛਾ, ਤੇ ਤੁਸੀਂ ਜਾਣੀ ਨਾ ਖਾਦ ਤੇ ਨਾ ਫਿਰ ਸਪਰੇਅ ਹੈ, ਦੋਏ ਦੋਏ ਗੱਲਾਂ ਨਹੀਂ ਤੁਹਾਡੇ ਕੋਲ।
ਹਾਂਜੀ ਹਾਂਜੀ, ਕੁਛ ਨਹੀਂ ਕਰਨਾ ਇਹਨੂੰ ਜੀ। ਹਾਂਜੀ ਹਾਂਜੀ। ਹੁਣ ਆਹ ਦੇਖੋ ਤੁਹਾਡੇ ਸਾਹਮਣੇ ਆਹ ਘਾਹ ਕਿੱਦਾਂ ਨਾ, ਆਹ ਘਾਹ ਇਹਨੂੰ ਨਹੀਂ ਬੰਨੇ 'ਤੇ ਵੀ ਨਹੀਂ ਸਪਰੇਅ ਕਰਦੇ ਅਸੀਂ।
ਬੱਲੇ ਬੱਲੇ। ਹਾਂਜੀ
ਆਹ ਸਾਰਾ ਦਾਤੀ ਨਾਲ ਵੱਢਿਆ ਵਾ ਅਸੀਂ ਹੈ ਨਾ।
ਹਾਂ।
ਤੇ
ਘਾਹ ਤੋਂ ਪਤਾ ਲੱਗ ਜਾਂਦਾ ਆ ਵੀ ਬੰਨਿਆਂ ਤੇ ਸਪਰੇਆਂ ਨਹੀਂ ਕੀਤੀਆਂ ਹੋਈਆਂ।
ਹਾਂਜੀ ਹਾਂਜੀ, ਹੁਣ ਰਾਹ ਦੇ ਵਿੱਚ ਸਾਡਾ ਟਰੈਕਟਰ ਆਇਆ ਹੈਗਾ, ਤੈਨੂੰ ਵੈਸੇ ਮਾੜਾ ਮੋਟਾ ਰਾਹ 'ਚ ਅਸੀਂ ਟਰੈਕਟਰ ਮਾਰਿਆ, ਹੁਣ ਇਹਨੂੰ ਵਾਹ ਕੇ ਕਰੀ ਵਾਹ ਦੇਣਾ ਇਹ ਰੂਟਾਵੀਟਰ, ਰਾਹ 'ਚ ਭਰਾਂਗੇ।
ਅੱਛਾ, ਗੰਨੇ ਦੇ ਵਿੱਚ ਜੇ ਆਪਾਂ ਵੇਖੀਏ ਤਾਂ ਗੰਨੇ ਦੇ ਵਿੱਚ ਵੀ ਵੇਖਿਆ ਤੇ ਤੁਸੀਂ ਦੇਖ ਸਕਦੇ ਆ ਵੀ ਬਹੁਤ ਸਾਰੀਆਂ ਜਿਹੜੀਆਂ ਆ ਛੋਟੇ ਛੋਟੇ ਬੂਟੇ, ਫਿਰ ਥੋੜਾ ਵਿੱਚ ਘਾਹ ਵੀ ਆ ਹੈ, ਵੱਟਾਂ ਦੇ ਉੱਤੇ ਹੋਇਆ ਆ ਸਾਰਾ ਕੁਝ ਹੀ, ਜਿਹਦੇ ਨਾਲ ਇਹ ਕਲੀਅਰ ਹੋ ਜਾਂਦਾ ਹੈ ਕਿ ਵੀਰ ਹੁਣੀ ਪਾ ਤਾਂ ਕੁਝ ਨਹੀਂ ਰਹੇ ਹਨਾ, ਸਪਰੇਅ ਤਾਂ ਕੋਈ ਹੈ ਨਹੀਂਗੀ ਤੁਹਾਡੀ, ਕੈਮੀਕਲ ਤਾਂ ਤੁਹਾਡਾ ਹੈ ਕੋਈ ਨਹੀਂਗਾ।
ਹਾਂਜੀ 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 ਹਾਂਜੀ। ਨਾ ਜੀ ਨਾ ਜੀ। ਹਾਂਜੀ ਹਾਂਜੀ, ਹੁਣ ਇੱਧਰ ਆਪਣੇ ਹਲਦੀ ਬੀਜੀ ਨਾਲ ਹੀ ਆ ਦੇਖੋ, ਇਹਨੂੰ ਬਸ ਬੀਜ ਕੇ ਉੱਪਰ ਦੇ ਪਰਾਲੀ ਸੁੱਟਤੀ ਸੀ, ਠੀਕ ਆ ਜੀ।
ਹਾਂਜੀ।
ਹੁਣ ਆਹ ਹਲਦੀ ਹੋ ਗਈ, ਠੀਕ ਆ। ਇਹ ਥੋੜੀ ਲੇਟ ਲੱਗੀ ਸਾਡੇ ਖੇਤ ਕੀ, ਕਿਉਂਕਿ ਅਸੀਂ ਕਮਾਦ ਦਾ ਲਾਉਂਦੇ ਰਹੇ ਜ਼ਿਆਦਾ ਅਸੀਂ।
ਅੱਛਾ ਜੀ। ਅੱਛਾ, ਹਲਦੀ ਤੇ ਆਉਣੇ ਆ, ਇੱਕ ਮੈਨੂੰ ਦੱਸ ਦਿਓ ਵੀ ਇਹਦਾ ਫਿਰ ਝਾੜ ਕੀ ਰਹਿ ਜਾਂਦਾ ਹੈ, ਕੁਝ ਪਤਾ ਹੈ ਇਹਦਾ ਆਪਾਂ ਨੂੰ ਇਹਦੇ ਗੰਨੇ ਦਾ?
ਹਾਂਜੀ। ਝਾੜ ਦਾ ਮਹਾਰਾਜ ਜਿਹੜਾ ਪਹਿਲਾਂ ਬੀਜੂ ਥੋੜਾ ਘੱਟ ਰਹਿੰਦਾ ਜੀ, ਤੇ ਜਿਹੜਾ ਹਾਂਜੀ ਜਿਹੜਾ ਮੂਢਾ ਹੁੰਦਾ ਫਿਰ ਉਹਦਾ ਫਿਰ ਗਾਂਹ ਜ਼ਿਆਦਾ ਹੋਈ ਜਾਂਦਾ, ਉਹਨਾਂ ਵਧੀਆ ਹੋਈ ਜਾਂਦਾ ਜੀ।
ਬੀਜੂ ਦਾ ਘੱਟ ਆ। ਹਾਂ, ਆਹ ਦੇਖ ਲਓ ਕਿੰਨਾ ਬੂਟੀਆਂ ਜਿਹੀਆਂ ਉੱਗੀਆਂ ਹੋਈਆਂ, ਸਾਰਾ ਕੁਝ ਆ, ਹੈਂ, ਚਿੱਬੜ ਚੁੱਬੜ ਵੀ ਉੱਗੇ ਆ, ਹੋਏ ਆ, ਚਿੱਬੜ ਵੀ ਹੋਏ ਆ, ਹੈਂ, ਸਾਰਾ ਕੁਝ ਹੋਇਆ ਆ, ਬੇਲਾਂ ਜਿਹੀਆਂ।
ਹਾਂਜੀ ਹਾਂਜੀ, ਹੁਣ ਆ ਵਿੱਚ ਆਪਾਂ ਟਰੈਕਟਰ, ਹਾਂਜੀ, ਆ ਵਿੱਚ ਟਰੈਕਟਰ ਫੇਰਿਆ ਵਾ। ਹਾਂਜੀ
ਇਹਦਾ ਮਤਲਬ ਇੱਥੋਂ ਕਲੀਅਰ ਆ ਵੀ ਤੁਸੀਂ ਸਪਰੇਅ ਤਾਂ ਨਹੀਂ ਕਰ ਰਹੇ।
ਹਾਂਜੀ ਹਾਂਜੀ, ਥੋੜਾ ਜਿਹਾ ਵੀ ਨਾ ਕੱਖ ਕੱਢਣਾ ਪੈਣਾ ਸਾਨੂੰ, ਇਹ ਮੀਂਹ ਦਾ ਕਰਕੇ ਸਾਡੇ ਤੋਂ ਇਹ ਕੱਖ ਵਿੱਚ ਛੱਡਦੇ ਹਾਂ ਇਹ ਵਿੱਚ ਜੀ ਇਹ, ਤੇ ਅਸੀਂ ਨਾ ਵਿੱਚੋਂ ਆਹ ਜਿਹੜਾ ਵਿੱਚ ਫਿਰਿਆ ਦੇਖੋ ਨਾ, ਰੂਟਾਵੀਟਰ ਫਿਰਿਆ ਤੇ ਸਾਹਮਣੇ, ਇਹ 'ਚ ਕੱਖ ਹੈ ਨਹੀਂ, ਸੈਂਟਰ 'ਚ ਹੈ ਨਹੀਂ ਗਾ ਜੀ।
ਅੱਛਾ, ਹਜੇ ਕੱਢਣ ਵਾਲਾ।
ਹੁਣ ਇਹ ਕਦੇ ਫੇਰ ਕੇ ਇਹਨਾਂ ਦੀ ਮਿੱਟੀ ਚਾੜਾਂਗੇ, ਜਿਹੜਾ ਵਿੱਚ ਘਾਹ ਹੈਗਾ ਸਾਰਾ ਵਿੱਚ ਨੱਪਿਆ ਜਾਣਾ, ਠੀਕ ਹੈ ਜੀ।
ਠੀਕ ਹੈ। ਤੁਹਾਡੇ ਕੋਲ ਕਿੰਨਾ ਟੋਟਲ ਕਮਾਦ ਆ ਇਸ ਲਈ?
2 ਕਿੱਲੇ ਆ ਜੀ।
2 ਕਿੱਲੇ ਹੈਗਾ, ਤੁਸੀਂ ਵਧੀਆ ਗੁੜ ਬਣਾ ਲਓਗੇ।
ਹਾਂਜੀ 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 ਹਾਂਜੀ
ਅੱਛਾ ਬਾਈ, ਇੱਕ ਦੱਸ ਦਿਓ ਵੀ ਇਹ ਫਿਰ ਗੁੜ ਜਿਹੜਾ ਆ ਉਹ ਤੁਸੀਂ ਕਿਹੜੀ ਸੀਜ਼ਨ ਕਦੋਂ ਕੁ ਸ਼ੁਰੂ ਕਰ ਦਿੰਦੇ ਆ, ਕਦੋਂ ਕਿਹੜੀਆਂ ਤਰੀਕਾਂ ਤੇ ਲੋਕ ਸੰਪਰਕ ਕਰ ਸਕਦੇ ਗੁੜ ਲਈ?
ਹਾਂਜੀ, ਆਪਾਂ ਮਹਾਰਾਜ ਲੋਹੜੀ ਤੋਂ ਸ਼ੁਰੂ ਕਰਾਂਗੇ ਜੀ।
ਲੋਹੜੀ ਤੋਂ।
ਲੋਹੜੀ ਤੋਂ, ਹਾਂਜੀ
ਠੀਕ ਹੈ, ਲੋਹੜੀ ਤੋਂ ਸ਼ੁਰੂ ਕਰਨਗੇ ਬਾਈ ਵੀ ਨੋਟ ਕਰ ਲਓ ਵੀਰ ਬੂਟਾ ਸਿੰਘ ਉਹਨਾਂ ਦਾ ਨੰਬਰ ਤੇ ਬੂਟਾ ਸਿੰਘ ਉਹਨਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ।
ਹਾਂਜੀ ਹਾਂਜੀ
ਬਾਈ ਹੋਰ ਵੀ ਬੜੇ ਬੂਟੇ ਵਗੈਰਾ ਲਾਏ ਆ ਹੈ ਬਾਈ ਬੂਟਾ ਸਿੰਘ ਉਹਨਾਂ ਨੇ।
ਹਾਂਜੀ, ਆਹ ਦੇਖੋ ਆੜੂ ਹੋ ਗਿਆ ਜੀ ਆਹ, ਇਧਰ ਕਾਫੀ ਹੈਗੇ ਆ। ਸਾਹਮਣੇ ਦੇਖੋ ਚਿੜੀਆਂ, ਮਾੜਾ ਜ਼ੂਮ ਕਰਕੇ ਦਿਖਾਓ ਸਾਹਮਣੇ, ਉਹ ਦੇਖੋ ਜੀ, ਉਹ ਦੇਖੋ, ਉਹ ਦੇਖੋ ਕੁਦਰਤ ਇਹਦੇ ਆ, ਇਹਨਾਂ ਨੇ ਕਮਾਦ ਦੇ ਛਿੱਲਾਂ ਲੈ ਲੈ ਜਾ ਕੇ, ਛੱਲਾਂ ਲਿਜਾ ਲਿਜਾ ਕੇ ਉੱਥੇ ਮਹਾਰਾਜ ਪਾਉਣੇ ਇਹਨਾਂ ਨੇ ਆਲਣੇ ਬੱਜੜਿਆਂ ਨੇ ਆਪਣੇ।
ਉਹ ਹਾਂ, ਲਓ ਜੀ, ਮੈਂ ਜ਼ੂਮ ਕਰਕੇ ਦਿਖਾ ਦਿੰਦਾ, ਦੂਏ ਪਾਸੇ ਦਰਖਤ ਆ ਇਹ, ਹੈਂ, ਇਹ ਹੈਗਾ ਤੂਤ।
ਹਾਂਜੀ ਹਾਂਜੀ, ਤੂੰ ਤਾਂ ਆਪਣੇ ਬੰਨੇ ਤੇ ਲੱਗਾ ਹੋਇਆ ਜੀ।
ਲਓ ਜੀ, ਤੁਹਾਨੂੰ ਜੇ ਦਿਸ ਰਿਹਾ ਹੁਣ ਆ ਆਲਣੇ ਪਾਏ ਹੋਏ ਬਿਜੜਿਆਂ ਨੇ, ਦੇਖੋ ਕਿੰਨੇ ਸੋਹਣੇ ਆਲਣੇ ਪਾਏ ਆ, ਕਿੰਨੇ ਵਿਜੜੇ ਹੋਣਗੇ ਇਹਦੇ ਉੱਤੇ।
ਹਾਂਜੀ ਹਾਂਜੀ
ਹੈਂ ਜੀ, ਉਹ ਦੇਖੋ ਹੈਗੇ ਵੀ ਨੇ ਬਹੁਤ ਆਲਣੇ ਭਾਜੀ।
ਹਾਂਜੀ ਹਾਂਜੀ ਹਾਂਜੀ
ਹੈਂ, ਲਓ ਜੀ, ਜਿਹੜਾ ਆ ਭਾਜੀ ਇੱਧਰਲੇ ਦੂਏ ਖੇਤ 'ਚ ਇਹ ਬੀਜੜਿਆ।
ਹਾਂਜੀ ਹਾਂਜੀ
ਠੀਕ ਆ, ਇਹ ਵੀ ਇੱਕ ਇੱਕ ਅੱਖ ਲਾਈ ਆ।
ਹਾਂਜੀ, ਇਹ ਕੱਲੀ ਕੱਲੀ ਅੱਖ ਲਾਈ ਹੈ, ਖੜੀ ਪੂਰੀ ਲਾਈ ਇਹ ਜੀ।
ਲਓ ਜੀ, ਆ ਇੱਕ ਇੱਕ ਅੱਖ ਤੋਂ ਨਿਕਲੀਆਂ ਅੱਖਾਂ ਦੇਖ ਲਓ, ਬਹੁਤ ਸੋਹਣਾ ਗੰਨਾ ਹੋਇਆ ਆ।
ਹਾਂਜੀ ਹਾਂਜੀ, ਥੋੜੀ ਇਹਨੂੰ ਮਿੱਟੀ ਚਾੜਨ ਲਈ ਇਹਨੂੰ।
ਇਹ ਬੀਜੜਿਆ, ਇਹ ਕਦੋਂ ਬੀਜਿਆ ਸੀ?
ਇਹ ਬੀਜਿਆ ਆਪਾਂ ਜੀ ਆਪਣੇ ਮਾਰਚ ਦੇ ਵਿੱਚ ਬੀਜਿਆ ਸੀ।
ਠੀਕ ਆ, ਬਹੁਤ ਵਧੀਆ ਗੰਨਾ ਹੋਇਆ ਸਾਰਾ ਹੀ।
ਹਾਂਜੀ ਹਾਂਜੀ, ਆਹ ਦੇਖੋ ਨਾ ਬੂਟਾ ਗਾਂਹ ਥੋੜਾ ਦਿਖਾਉਂਦਾ ਤੁਹਾਨੂੰ, ਦੇ ਵਿੱਚ ਦੇਖੋ ਨਾ ਸਾਰੇ, ਇਹ ਨਹੀਂ ਇੱਕ ਥਾਂ ਕੋਈ ਸੰਘਣਾ ਦਿਖਾ ਲੈਣਾ ਤੁਹਾਨੂੰ, ਆਹ ਜਿੱਥੇ ਮਰਜ਼ੀ ਲੈਣ ਤੇ ਮਾਰ ਲਓ ਤੁਸੀਂ, ਐਨ ਇੱਕ ਨੰਬਰ ਆ ਕਮਾਦ ਜੀ। ਆਹ ਸਿਰਫ ਹੁਣ ਮਿੱਟੀ ਚਾੜਨ ਰਹਿ ਗਈ, ਮਿੱਟੀ ਆ ਪਾਣੀ ਹੈ ਨਾ, ਤੇ ਪਾਣੀ ਬਹੁਤ ਰਹਿੰਦਾ ਇਹ ਥੋੜਾ ਹੈਗੀ ਰੇਤਲੀ ਆ, ਪਰ ਮੀਂਹ ਪੈ ਜਾਂਦਾ ਚੌਥੇ ਦਿਨ ਮੀਂਹ ਪੈਂਦਾ, ਪੰਜਵੇਂ ਦਿਨ।
ਹਾਂ ਹਾਂ ਹਾਂ, ਲਓ ਜੀ, ਸਾਰੇ ਪਾਸੇ ਨਿਗਾਹ ਮਾਰ ਲਓ, ਸੋਹਣਾ ਕਮਾਦ ਹੋਇਆ ਸਾਰਾ, ਬਿਨਾਂ ਖਾਦ ਬਿਨਾਂ ਸਪਰੇਅ।
ਹਾਂਜੀ। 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 ਹਾਂਜੀ।
ਆਹ ਤਾਂ ਕਮਾਲ ਹੈ ਭਾਜੀ ਵੀ ਤੁਸੀਂ ਦੇਸੀ ਖਾਦ ਵੀ ਕੋਈ ਨਹੀਂ ਪਾਈ
ਮੈਂ ਕਿਹਾ ਕੁਛ ਵੀ ਨਹੀਂ ਪਾਇਆ ਮਹਾਰਾਜ, ਕੁਛ ਵੀ ਨਹੀਂ ਪਾਇਆ ਇਹਨੂੰ, ਕੁਛ ਨਹੀਂ ਪਾਇਆ ਇਹਨੂੰ, ਨਾ ਕੋਈ ਦੇਸੀ ਪਾਈ।
ਹੈਂ। ਅੱਛਾ।
ਦੇਸੀ ਨਾਲ ਇੱਦਾਂ ਖਾਦ ਪਾ ਕੇ ਮੈਂ ਦੇਖਿਆ ਸੀ, ਉਹਨਾਂ ਉੱਪਰੋਂ ਨਾ ਗੋਭ ਦੀ ਜਿਹੜੀ ਸੁੰਡੀ ਲੱਗ ਜਾਂਦੀ ਇਹਨੂੰ ਕਮਾਦ ਨੂੰ ਜੀ।
ਹਾਂ।
ਕੋਈ ਸਪਰੇਆਂ ਕਰਨ ਦੀ ਲੋੜ ਪੈਂਦੀ ਆ, ਫਿਰ ਨੁਕਸਾਨ ਹੁੰਦਾ ਉਹਦੇ ਨਾਲ।
ਹੂੰ।
ਆਹ ਕੁਛ ਨਹੀਂ ਪਾਇਆ ਇਹਨੂੰ, ਇੱਕ ਨੰਬਰ ਆ ਜੀ।
ਅੱਛਾ, ਤੇ ਤੁਸੀਂ ਵਰਤਦੇ ਕੁਛ ਨਹੀਂ ਇੱਦਾਂ ਦਾ ਹੈਂ?
ਹਾਂਜੀ ਹਾਂਜੀ। ਹੁਣ ਆਪਾਂ ਜਦੋਂ ਮਿੱਟੀ ਚੜ੍ਹਦੀ ਦਿਖਾ ਦੇ ਤੁਹਾਨੂੰ ਆਂਹਦੇ ਨਾ ਆਹ ਚੀਜ਼ ਆ ਜਿੱਦਾਂ ਹੁਣ ਇਹ ਆਹ ਹੋ ਗਿਆ ਨਾ, ਆਹ ਆਪਣਾ ਇੱਦਾਂ ਜਦੋਂ ਮਿੱਟੀ ਚੜ੍ਹ ਗਈ, ਠੀਕ ਆ ਜੀ, ਇੱਥੋਂ ਵੀ ਅੱਖ ਨਿਕਲਣੀ ਆ, ਵੀ ਅੱਖ ਨਿਕਲਣੀ ਆ ਵੀ, ਫਿਰ ਜੜ੍ਹਾਂ ਵੀ ਇਹਨੇ ਮਾਰਨੀਆਂ, ਠੀਕ ਆ।
ਹਾਂ, ਦਿਖਾ ਲਿਓ।
ਜਦੋਂ ਜੜ੍ਹ ਹੋਰ ਲੱਗੀ ਉੱਪਰੋਂ, ਠੀਕ ਆ ਜੀ, ਇਹਦੇ ਤੇ ਇਹਨੇ ਫਿਰ ਇਹਨੇ ਅਸਰ ਹੋਰ ਖਿੱਚਣਾ, ਇਹਨੇ ਇੰਨੀ ਇੰਨੀ ਮਿੱਟੀ ਲੱਗਣੀ ਹੈ ਜੀ।
ਹੂੰ। ਹਾਂ, ਆਹ ਜਿੰਨੀਆਂ ਅੱਖਾਂ ਨੇ ਜਦੋਂ ਇਹ ਇਹਨਾਂ ਨੇ ਨਿਕਲੇ ਆਉਣਾ।
ਹਾਂਜੀ ਹਾਂਜੀ ਹਾਂਜੀ। ਹਜੇ ਘੱਟੋ ਘੱਟ ਨੂੰ ਫੁੱਟ ਫੁੱਟ ਮਿੱਟੀ ਲੱਗਣੀ ਹੈ, ਹਜੇ ਸ਼ੁਰੂ ਕਰਨੀ ਮਿੱਟੀ ਹਜੇ, ਕਿਉਂਕਿ ਸ਼ੁਰੂ ਹੋਈ ਨਹੀਂ ਆ, ਵਿੱਚ ਗੋਡੀ ਗਾਡੀ ਕੀਤੀ ਅੱਗੇ।
ਹਾਂ। ਅੱਛਾ, ਫੇਰ ਹਜੇ ਸ਼ੁਰੂ ਹੋਈ ਨਹੀਂ ਤੇ ਗੰਨੇ ਮੇਰਾ ਖਿਆਲ ਆ ਵੀ ਹੁਣੇ ਹੀ ਘੱਟੋ ਘੱਟ 10-12 ਤਾਂ ਹੈਗੇ ਆ,
ਹਾਂਜੀ ਹਾਂਜੀ ਮਹਾਰਾਜ।
ਸਹਿਜ ਪੱਕੇ ਸੋ ਮਿੱਠਾ ਹੋਏ ਜੀ,
ਤੇ ਜਦੋਂ ਮਿੱਟੀ ਚਾੜ ਦਿੱਤੀ ਉਦੋਂ ਵੱਧ ਜਾਣੇ ਆ।
ਮੈਂ ਕਿਹਾ ਗੰਨਾ ਇੱਕੋ ਹੀ ਦੇਖੋ ਜੀ ਕਿੱਡਾ ਕਿੱਡਾ ਭਰਾ।
ਸਹਿਜ ਪੱਕੇ ਸੋ ਮਿੱਠਾ ਹੋਏ ਜੀ। ਇੱਕ ਕਹਾਵਤ ਆਪਾਂ ਕਹਿੰਦੇ ਨਾ, ਸਹਿਜ ਪੱਕੇ ਸੋ
ਹਾਂ।
ਹਾਂ।
ਮਿੱਠਾ ਹੋਏ ਜੀ।
ਹਾਂਜੀ ਹਾਂਜੀ।
ਜਿਹੜਾ ਇਹ ਹੌਲੀ ਹੌਲੀ ਇੱਕ ਕੁਦਰਤ ਦੇ ਤਰੀਕੇ ਨਾਲ ਜਿਹੜੀ ਨਾ ਚੀਜ਼ ਬਣ ਰਹੀ ਹੈ ਜੀ, ਉਹਦੇ ਨਾਲ ਦੀ ਰੀਸ ਹੀ ਨਹੀਂ ਜੀ।
ਹਾਂ ਮਹਾਰਾਜ, ਹਾਂਜੀ ਹਾਂਜੀ। ਮਹਾਰਾਜ ਇਹਦਾ ਖੁੱਲ੍ਹਾ ਬੀਜਿਆ ਵਾ 5.5 ਫੁੱਟ 'ਤੇ, ਠੀਕ ਆ ਜੀ।
ਅੱਛਾ।
ਤੇ 5.5 ਫੁੱਟ ਜਦੋਂ ਵਾਹ ਗਿਆ ਵਿੱਚੋਂ, ਠੀਕ ਆ ਜੀ, ਉਹ ਇੱਦਾਂ ਜੀ ਕਰਦਾ ਜਿਹਦੇ ਸੈਰ ਕਰੀ ਜੇ ਮਹਾਰਾਜ, ਇੱਦਾਂ ਘੁੰਮਣ ਨੂੰ ਜੀ ਕਰਦਾ ਜੇ ਸੋਹਣੀ ਲੱਗਦੀ ਫਸਲ ਜੀ, ਗੋਡੀ ਗਾਡੀ ਹੋਈ ਹੁੰਦੀ ਜਦੋਂ।
ਹੂੰ। ਹਾਂ ਹਾਂ, ਜਦੋਂ
ਫਿਰ ਫਸਲ ਵੀ ਸੋਹਣੀ ਆ, ਆਪਾਂ ਖੁਸ਼ ਆ, ਫਸਲ ਵੀ ਖੁਸ਼ ਆਵੇ।
ਹੂੰ।
ਕਿਉਂਕਿ ਆਪਾਂ ਜਦੋਂ ਫਸਲ 'ਚ ਆਉਣਾ, ਜਿਹੋ ਜਿਹਾ ਆਪਣਾ ਮਾਲਕ ਨੂੰ ਪਤਾ ਸਾਡਾ ਮਾਲਕ ਆ ਗਿਆ, ਠੀਕ ਆ, ਉਹ ਫਸਲ ਉਹੋ ਜਿਹਾ ਆਪਣੇ 'ਤੇ ਨਾ ਪ੍ਰਭਾਵ ਲੈਂਦੀ ਫਿਰ ਜਦੋਂ ਆਪਾਂ ਇਹਨੂੰ ਗੋਡੀ ਕਰਦੇ ਆ ਜੀ।
ਹਾਂ, ਸਹੀ ਆ। ਬਾਈ ਦਲਵੀਰ ਸਿੰਘ ਹੁਣਾਂ ਦੇ ਨਾਲ ਅਸੀਂ ਦੋਏ ਜਣੇ ਇਕੱਠੇ ਅੱਜ ਬਾਈ ਬੂਟਾ ਸਿੰਘ ਦਾ ਕਮਾਦ ਆਹ ਅੱਜ ਦੇਖ ਕੇ ਚੱਲੇ ਆ। ਨੰਬਰ ਵੀਰ ਦਾ ਨੋਟ ਕਰ ਲਿਓ, ਲੋਹੜੀ ਤੋਂ ਬਾਅਦ ਫੋਨ ਕਰ ਲਿਓ। ਬੰਦਾ ਗੁੜ ਉਹ ਬਣਾ ਰਿਹਾ ਆ ਵੀ ਜਿਹੜਾ ਮੈਂ ਹਜੇ ਤੱਕ ਕਿਸੇ ਨੂੰ ਬਣਾਉਂਦਿਆਂ ਨਹੀਂ ਦੇਖਿਆ ਹੈਗਾ। ਬਈ ਕਮਾਲ ਕੀਤੀ ਆ ਵੀਰ ਨੇ ਵੀ ਦੇਖੋ ਦੇਸੀ ਵੀ ਕੋਈ ਰੇਹ ਨਹੀਂ, ਕੋਈ ਕੁਛ ਨਹੀਂ, ਇਹ ਨਹੀਂ ਵੀ ਮੈਂ ਢੇਰ ਹੀ ਪਾ ਦੇਵਾਂ, ਵੀ ਬੰਦਾ ਬਿਲਕੁਲ ਹੀ ਕੁਦਰਤ ਤੇ ਗੱਲ ਸੱਟ ਕੇ ਕੰਮ ਕਰ ਰਿਹਾ ਹੈ।
ਹਾਂ।
ਇੱਦਾਂ ਬਹੁਤ ਘੱਟ ਦੁਨੀਆ ਆ, ਇੱਦਾਂ ਤਾਂ ਮੇਰੇ ਖਿਆਲ ਆ ਕੋਈ ਹੋਊਗਾ। ਤੇ ਤੁਸੀਂ ਦੇਖੋ ਵੀ ਇਹਨਾਂ ਦਾ ਗੰਨਾ ਵੀ ਜਿਹੜਾ ਆ ਉਹ ਬਹੁਤ ਸੋਹਣਾ ਹੋਇਆ ਹੋਇਆ ਸੀ। ਸੋ ਬਹੁਤ ਧੰਨਵਾਦ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਕਿਸਾਨ ਵੀਰ ਆ ਉਹਨਾਂ ਦੇ ਨਾਲ, ਖੇਤੀ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਨਾਲ। ਬਾਕੀ ਦੋਸਤੋ ਜਲਦੀ ਨਵੀਂ ਵੀਡੀਓ ਦੇ ਨਾਲ ਫਿਰ ਮਿਲਦੇ ਹਾਂ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਜੁੜੇ ਰਹੋ PR Punjab ਦੇ ਨਾਲ ਤੇ ਵੀਡੀਓ ਨੂੰ ਹਾਂ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ।